ਬਹੁਤ ਬਹੁਤ ਵਧਾਈਆਂ। ਦਮਦਮਾ ਸਾਹਿਬ ਦੀ ਸੰਗਤ ਵੱਲੋਂ ਸ਼ਹੀਦ ਭਾਈ ਮਨੀ ਸਿੰਘ ਸੇਵਾ ਸੁਸਾਇਟੀ ਦੀ ਕੋਸ਼ਿਸ਼ਾਂ ਸਦਕਾ ਪਿਛਲੇ ਲੰਬੇ ਸਮੇਂ ਤੋਂ, ਲ- ਲਗਭਗ ਉੱਨੀ ਸਾਲ ਤੋਂ ਇਹ ਲੰਗਰ ਲਗਾਤਾਰ ਚੱਲ ਰਹੇ ਹਨ। ਬੜੀ ਉਤਸ਼ਾਹ ਦੇ ਨਾਲ ਸੇਵਾਦਾਰ ਸੇਵਾ ਕਰ ਰਹੇ ਹਨ। ਬੜੀਆਂ ਸੰਗਤਾਂ ਉਤਸ਼ਾਹ ਨਾਲ ਪਹੁੰਚ ਰਹੀਆਂ ਹਨ। ਖੁੱਲ੍ਹਾ ਥਾਂ, ਖੁੱਲ੍ਹੀ ਹਵਾ, ਤਾਂ ਸਾਰੇ ਭਾਈ ਆ ਕੇ ਆਰਾਮ ਨਾਲ ਬੈਠੋ। ਜਿਨ੍ਹਾਂ ਨੇ ਪ੍ਰਸ਼ਾਦਾ ਛਕਣਾ, ਪ੍ਰਸ਼ਾਦੇ ਵਾਲੀਆਂ ਪੰਗਤਾਂ ਸ- ਖੱਬੇ ਪਾਸੇ ਚੱਲ ਰਹੀਆਂ ਹਨ। ਬਰਤਨ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤਲਵੰਡੀ ਸਾਬੋ ਵਿਖੇ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ। ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਤਲਵੰਡੀ ਸਾਬੋ ਵਾਲਿਆਂ ਵੱਲੋਂ ਜਿਹੜਾ ਹਰ ਸਾਲ ਲੰਗਰ ਲਗਾਇਆ ਜਾਂਦਾ ਹੈ, ਉਸ ਲੰਗਰ ਦੇ ਦ੍ਰਿਸ਼ ਦਿਖਾਉਣੇ ਆ। ਦੇਖੋ, ਬਰਤਨਾਂ ਦੀ ਸੇਵਾ ਨਿਭਾ ਰਹੇ ਨੇ ਸਾਡੇ ਸੇਵਾਦਾਰ। ਇੱਥੋਂ ਬਰਤਨਾਂ ਦੀ ਸਪਲਾਈ, ਜਿਹੜੇ ਵੀ ਲੰਗਰ ਛਕਣ ਵਾਲੇ ਆਉਂਦੇ ਨੇ, ਉਹ ਸਾਰੇ ਇੱਥੋਂ ਬਰਤਨ ਲੈ ਕੇ ਪੰਗਤੀ ਦੇ ਵਿੱਚ ਬੈਠਦੇ ਜੀ, ਤੇ ਪੰਗਤੀ ਦੇ ਵਿੱਚ ਸਭ ਨੂੰ ਲੰਗਰ ਛਕਾਇਆ ਜਾਂਦਾ ਹੈ ਮਰਿਆਦਾ ਦੇ ਵਿੱਚ।
ਵਾਹਿਗੁਰੂ ਜੀ, ਵਾਹਿਗੁਰੂ ਜੀ,
ਖੀਰ, ਪਕੌੜੇ, ਚਾਹ, ਪ੍ਰਸ਼ਾਦੇ, ਸਬਜ਼ੀਆਂ, ਬਦਾਨਾ। ਬਹੁਤ ਸਾਲਾਂ ਤੋਂ ਇਹ ਲਗਾਤਾਰ ਲੰਗਰ ਚਲਾਇਆ ਜਾ ਰਿਹਾ ਹੈ। ਤਲਵੰਡੀ ਸਾਬੋ ਦੀ ਸਾਧ ਸੰਗਤ ਵੱਲੋਂ, ਸਾਰਿਆਂ ਵੱਲੋਂ ਰਲ ਮਿਲ ਕੇ ਇਹ ਲੰਗਰ ਦੀ ਸੇਵਾ ਲਾਈ ਜਾਂਦੀ ਹੈ। ਬਾਬੇ ਨਾਨਕ ਦਾ ਲੰਗਰ ਹੈ, ਅਟੁੱਟ ਵਰਤਦਾ, ਇਹ ਦਿਨ ਰਾਤ ਚੱਲਦਾ ਹੈ। ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਹੁਣ ਜਿਹੜੀ ਜੂਠੇ ਬਰਤਨਾਂ ਦੀ ਸੇਵਾ ਸਾਡੇ ਸੇਵਾਦਾਰ ਕਰਦੇ ਹੋਏ। ਸਭ ਤੋਂ ਪਹਿਲਾਂ ਬਰਤਨਾਂ ਦੀ ਸਫਾਈ ਹੁੰਦੀ ਹੈ, ਵਿੱਚੋਂ ਸਾਰੇ ਬਰਤਨਾਂ ਨੂੰ ਸਾਫ਼ ਕਰਕੇ ਇੱਥੋਂ ਅੱਗੇ ਭੇਜਿਆ ਜਾਂਦਾ। ਬਹੁਤ ਵੱਡੀ ਸੇਵਾ ਇਹ।
ਆਜੋ ਆਜੋ ਭਾਈ, ਗੁਰੂ ਲੰਗਰ ਚੱਲ ਰਹੇ ਹਨ। ਸੰਗਤਾਂ ਬੜੇ ਉਤਸ਼ਾਹ ਨਾਲ ਸੇਵਾ ਕਰ ਰਹੀਆਂ ਹਨ।
ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਜਿੱਥੇ ਬਰਤਨ ਸਾਫ਼ ਕੀਤੇ ਜਾਂਦੇ ਨੇ।
ਤਲਵੰਡੀ ਸਾਬੋ ਦੀ ਸੰਗਤ ਆ ਕੇ ਪ੍ਰਸ਼ਾਦੇ ਛਕੋ ਭਾਈ।
ਬਰਤਨ ਦੇਖੋ ਧੋਤੇ ਜਾ ਰਹੇ ਆ ਵਧੀਆ ਤਰੀਕੇ ਨਾਲ, ਚੰਗੀ ਤਰ੍ਹਾਂ ਸਾਫ਼ ਕਰਕੇ।
ਆਏ ਰਸ ਖੀਰ
ਤਿੰਨ ਟੱਬ ਲੱਗੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਦੋ ਤਿੰਨ ਵਾਰੀ ਸਾਰੇ ਬਰਤਨਾਂ ਨੂੰ ਸਾਫ਼ ਕੀਤਾ ਜਾਂਦਾ।
ਖਾਲਸਾ ਸਾਹਿਬਾਂ ਵਿੱਚ
ਇੱਧਰ ਸਾਡੀਆਂ ਭੈਣਾਂ, ਬੀਬੀਆਂ, ਮਾਈਆਂ ਜਿਹੜੀਆਂ ਸਬਜ਼ੀ ਵਗੈਰਾ ਤਿਆਰ ਕੀਤੀ ਜਾਂਦੀ ਹੈ ਕੱਟ ਕੱਟ ਕੇ, ਸਾਰੀਆਂ ਭੈਣਾਂ ਵੱਲੋਂ
ਬਰਤਨ ਲੈ ਕੇ ਬੈਠੋ ਭਾਈ।
ਸਬਜ਼ੀ ਤਿਆਰ ਕੀਤੀ ਜਾਂਦੀ ਹੈ ਸਾਰੀ। ਇੱਧਰ ਸਾਡੇ ਹਲਵਾਈ ਵੀਰ ਬੈਠੇ ਆ, ਜਿਹੜੇ ਕਿ ਸਬਜ਼ੀ ਬਣਾਉਂਦੇ ਆ,
ਚਾਹ ਵਾਲੇ ਲਾਈਨਾਂ, ਚਾਹ ਦੀਆਂ ਲਾਈਨਾਂ।
ਉਹ ਵੀ ਦਿਖਾਉਣੇ ਆ। ਹਾਂਜੀ, ਚੱਲ ਰਹੀ ਹੈ ਸੇਵਾ?
ਵਧੀਆ ਜੀ, ਹਾਂਜੀ।
ਲਗਾਤਾਰ ਚੱਲ ਰਹੀ ਹੈ ਫਿਰ ਸੇਵਾ। ਇਹ ਸਾਡੇ ਵੀਰ ਜਿਹੜੇ ਲੰਗਰ ਦੀ ਸੇਵਾ ਕਰਦੇ ਨੇ, ਉਹ ਸਾਰੇ ਇੱਥੇ ਸਬਜ਼ੀਆਂ, ਪਕੌੜੇ ਵਗੈਰਾ ਬਣ ਰਹੇ ਨੇ, ਦੇਖੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਹੋਰ ਜੀ singla?
ਹੋਰ ਤਿਆਰ ਕਰੀ ਜਾਂਦੇ ਹੋ ਪਕੌੜੇ?
ਹਾਂਜੀ ਹਾਂਜੀ, ਲੈ ਵੀ ਲੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਲੰਗਰ ਲਾਇਆ ਕਰੋ
ਆਜੋ ਆਜੋ ਭਾਈ, ਗੁਰੂ ਦੇ ਲੰਗਰ ਚੱਲ ਰਹੇ ਆ।
ਜਿਹੜੇ ਕਿ ਕਿਸੇ ਜਦੋਂ ਬਾਹਰੋਂ ਆਉਂਦੀ ਹੈ ਸੰਗਤ, ਦੇਖੋ ਹੋਟਲਾਂ ਦੇ ਖਾਣੇ ਵਧੀਆ ਨਹੀਂ ਹੁੰਦੇ, ਲੰਗਰਾਂ ਦੇ ਵਿੱਚ ਹੀ ਲੋਕ ਖਾਣ ਆਉਂਦੇ ਆ।
ਪ੍ਰਸ਼ਾਦਾ ਛਕੋ। ਬਰਤਨ ਲੈ ਕੇ
ਬਹੁਤ ਵਧੀਆ ਸੇਵਾ ਇਹ, ਹਰ ਸਾਲ ਜਿਹੜੀ ਸੇਵਾ ਇਹਨਾਂ ਵੱਲੋਂ ਨਿਭਾਈ ਜਾਂਦੀ ਹੈ।
ਵਿੱਚ ਬੈਠੋ। ਚਾਹ ਪੀਣੀ ਹੈ, ਚਾਹ ਵਾਲੇ ਪਾਸੇ।
ਸਾਡੇ ਵੀਰ ਵੀਰ ਚਰਨਾ ਹਲਵਾਈ ਦੀ ਜਿਹੜੀ ਪੂਰੀ ਟੀਮ ਹੈ, ਹਰ ਸਾਲ ਇਹ ਲੰਗਰ ਦੀ ਸੇਵਾ ਨਿਭਾਉਂਦੇ ਆ ਤਲਵੰਡੀ ਸਾਬੋ ਵਿਖੇ।
ਉੱਨੀਵਾਂ ਲੰਗਰ।
ਜਿਹੜਾ ਇਹ ਕਿੰਨਾ, ਉੱਨੀਵਾਂ ਲੰਗਰ?
ਉੱਨੀਵਾਂ ਜੀ, ਉੱਨੀਵਾਂ।
ਉੱਨੀਵਾਂ ਲੰਗਰ ਲੱਗਿਆ ਦੇਖੋ।
ਸ਼ਹੀਦ ਭਾਈ ਮਨੀ ਸਿੰਘ ਸੇਵਾ ਸਾਡੀ। ਹਾਂ, ਸ਼ਹੀਦ ਭਾਈ ਮਨੀ ਸਿੰਘ।
ਇਹ ਚਰਨੇ ਹਲਵਾਈ ਦਾ ਸਾਰਾ ਇੱਥੇ ਟੀਮ ਤਿਆਰ ਕਰਦੀ ਹੈ ਲੰਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।